ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਨੀ ਕੰਮੋ, ਦੇਖ ਜਰਾ ਬਾਹਰ ਕੌਣ ਬੁਲਾਉਂਦਾ ਤੇਰੇ ਵੀਰ ਨੂੰ। ਰੋਟੀ ਪਕਾਉਂਦੀ ਬਚਨੋ ਨੇ ਬਾਹਰਲੀ ਡਿਉਢੀ ਵੱਲ ਧਿਆਨ ਕਰਦਿਆਂ ਕਿਹਾ। ਕੰਮੋ ਭੱਜ ਕੇ ਬਾਹਰ ਗਈ ਤੇ ਝੱਟ ਕੁ ਮਗਰੋਂ ਹੀ ਆ ਕੇ ਬੋਲੀ, ਬੇਬੇ, ਬਾਹਰ ਤਾਂ ਕੋਈ ਨਹੀਂ, ਚਲਾ ਗਿਆ ਹੋਊ ਕੋਈ, ਬਾਹਰੋਂ ਆਵਾਜ਼ ਤਾਂ ਆਈ ਸੀ ਕਿਸੇ ਨਿਆਣੇ ਦੀ। ਬੇਬੇ, ਜਿੱਦਣ ਦਾ ਜੀਤ ਗਿਆ, ਆਪਣੇ ਘਰ ਤਾਂ ਕੋਈ ਨਿੱਕਾ ਨਿਆਣਾ ਵੀ ਨਹੀਂ ਵੜਿਆ। ਘਰ ਵਿੱਚ ਭੋਰਾ ਰੌਣਕ ਨਹੀਂ ਰਹੀ। ਮੇਰਾ ਤਾਂ ਜ਼ਰਾ ਵੀ ਜੀਅ ਨਹੀਂ ਲੱਗਦਾ ਜੀਤੇ ਬਿਨਾਂ। ਹਾਂ, ਕੰਮੋ ਭਾਵੇਂ ਜੀਤਾ ਸਾਰਾ ਦਿਨ ਖਪਾਉਂਦਾ ਰਹਿੰਦਾ ਸੀ, ਪਰ ਉਸ ਨਾਲ ਘਰ ਭਰਿਆ-ਭਰਿਆ ਲੱਗਦਾ ਸੀ। ਬੇਬੇ, ਜਦੋਂ ਉਹ ਘਰ ਹੁੰਦਾ, ਕੋਈ ਨਾ ਕੋਈ ਨਿਆਣਾ ਉਸਦੇ ਅੱਗੇ-ਪਿੱਛੇ ਫਿਰਦਾ ਹੀ ਰਹਿੰਦਾ। ਆਹੋ, ਸਾਰੀ ਵੀਹੀ ਦੇ ਨਿਆਣਿਆਂ ਦਾ ਸਰਦਾਰ ਜੋ ਸੀ। ਬਚਨੋ ਭਰੇ ਹੋਏ ਗਲੇ ਨੂੰ ਕੰਮੋ ਕੋਲੋਂ ਲੁਕਾਉਂਦੀ ਹੋਈ ਕੰਮੋ ਦੀ ਗੱਲ ਦਾ ਉੱਤਰ ਦੇ ਰਹੀ ਸੀ। ਤੇ ਬੇਬੇ, ਖਾਮਖਾਹ ਬਾਪੂ ਜੀ ਨੇ ਉਸ ਨੂੰ ਬੱਚਾ ਪਲਟਨ ਵਿੱਚ ਭਰਤੀ ਕਰਵਾ ਦਿੱਤਾ। ਬਾਪੂ ਵੀ ਸੈਣੀਆਂ ਦੇ ਬੁੜ੍ਹੇ ਦੀ ਐਵੇਂ ਗੱਲ ਮੰਨ ਲੈਂਦਾ। ਬਾਪੂ ਹੋਰ ਕੀ ਕਰਦਾ, ਉਹ ਰੋਜ਼-ਰੋਜ਼ ਲੋਕਾਂ ਦੇ ਲਾਂਭੇ ਲਿਆਉਂਦਾ ਸੀ। ਪੜ੍ਹਨਾ-ਲਿਖਣਾ ਤਾਂ ਉਸ ਨੂੰ ਜਮਾਂ ਹੀ ਚੰਗਾ ਨਹੀਂ ਸੀ ਲੱਗਦਾ। ਖ਼ਬਰੇ ਕੀ ਮਾਰ ਵਗ ਗਈ ਸੀ। ਭੇਜੋ ਸਕੂਲ, ਉਹ ਬੇਰੀਆਂ ਹੇਠਾਂ ਬੈਠ ਕੇ ਰੋਟੀ ਖਾ ਦੁਪਹਿਰ ਨੂੰ ਘਰ ਆ ਵੜਦਾ, ਜਿਵੇਂ ਤੈਨੂੰ ਪਤਾ ਹੀ ਨਹੀਂ ਉਸ ਦੇ ਚਾਲਿਆਂ ਦਾ। ਕੰਮੋ ਤੇ ਬਚਨੋ ਦੋਵੇਂ ਮਾਵਾਂ-ਧੀਆਂ ਜੀਤੇ ਨੂੰ ਸਾਰਾ ਦਿਨ ਯਾਦ ਕਰਦੀਆਂ ਰਹਿੰਦੀਆਂ। ਹੁਣ ਬਚਨੋ ਨੇ ਕੰਮੋ ਤੋਂ ਚੋਰੀ-ਚੋਰੀ ਆਪਣੇ ਸਾਰੇ ਅੱਥਰੂ ਆਪਣੀ ਖੱਦਰ ਦੀ ਚੁੰਨੀ ਦੇ ਲੜ ਬੰਨ੍ਹ ਲਏ ਸਨ। ਦਿਲ ਹੀ ਦਿਲ ਜੀਤੋ ਦੀ ਮਮਤਾ ਜਿਵੇਂ ਉਸ ਦੇ ਅੰਦਰੋਂ ਰੁੱਗ ਭਰ-ਭਰ ਉਸ ਦੇ ਕਲੇਜੇ ਵਿੱਚੋਂ ਕੁਝ ਕੱਢ ਰਹੀ ਸੀ। ਉਸ ਨੂੰ ਤਾਂ ਜਮਾਂ ਸਮਝ ਨਹੀਂ ਸੀ ਆ ਰਹੀ ਕਿ ਉਸ ਨੂੰ ਹੋ ਕੀ ਰਿਹਾ, ਉਸ ਦਾ ਕੀ ਦੁਖਦਾ। ਉਸ ਦੇ ਕਲੇਜੇ ਵਿੱਚ ਕੁਝ ਹੋ ਜ਼ਰੂਰ ਰਿਹਾ ਸੀ, ਜਿਸ ਨੂੰ ਉਹ ਲਫ਼ਜ਼ਾਂ ਰਾਹੀਂ ਕਿਸੇ ਨੂੰ ਨਹੀਂ ਸੀ ਦੱਸ ਸਕਦੀ। ਰੋਟੀ ਦਾ ਆਖ਼ਰੀ ਪੇੜਾ ਜਿਵੇਂ ਉਸ ਨੇ ਵੇਲ ਕੇ ਮਸਾਂ ਹੀ ਤਵੇ ਉੱਤੇ ਪਾਇਆ ਸੀ। ਫਿਰ ਆਟੇ ਨਾਲ ਲਿੱਬੜੇ-ਲਬੜਾਏ ਹੱਥ ਲੈ ਕੇ ਉਹ ਅੰਦਰ ਨੀਰੇ ਵਾਲੀ ਕੋਠੀ ਵਿੱਚ ਚਲੀ ਗਈ। ਉਸ ਦੇ ਕੰਨੀਂ ਉਹ ਪਹਿਲਾਂ ਵਾਲੀ ਆਵਾਜ਼ ਫੇਰ ਸੁਣਾਈ ਪਈ ਤੇ ਉਹ ਭੱਜੀ ਹੋਈ ਬੂਹੇ ਵੱਲ ਵਧੀ। ਬੂਹਾ ਖੋਲ੍ਹਿਆ, ਬਾਹਰ ਤਾਂ ਕੋਈ ਵੀ ਨਹੀਂ ਸੀ। ਹੁਣ ਕੰਮੋ ਨੂੰ ਉਸ ਨੇ ਬਾਹਮਣਾਂ ਦੀ ਕੁੜੀ ਜਸ਼ੋਧਾ ਕੋਲ ਸੂਤੀ ਦੀ ਕਢਾਈ ਦਾ ਨਮੂਨਾ ਚਾਦਰ 'ਤੇ ਉਤਾਰਨ ਲਈ ਪਿਛਲੀ ਵੀਹੀ ਵਿੱਚ ਭੇਜ ਦਿੱਤਾ, ਤਾਂ ਕਿ ਉਹ ਇਕੱਲੀ ਅੰਦਰ ਜਾ ਰੱਜ ਕੇ ਰੋ ਲਵੇ। ਜਿੱਦਣ ਦਾ ਜੀਤਾ ਬੱਚਾ ਪਲਟਨ ਵਿੱਚ ਭਰਤੀ ਹੋਇਆ ਸੀ, ਬਚਨੋ ਅਕਸਰ ਆਪਣਾ ਦਿਲ ਹੌਲਾ ਕਰਨ ਲਈ ਆਨੇ-ਬਹਾਨੇ ਇਕੱਲੀ ਬੈਠ ਹੰਝੂ ਕੇਰਦੀ ਰਹਿੰਦੀ। ਜੀਤੇ ਦੇ ਬਾਪੂ ਨੇ ਤਾਂ ਪਹਿਲਾਂ ਹੀ ਬਚਨੋ ਨੂੰ ਕਹਿ ਦਿੱਤਾ ਸੀ ਕਿ ਜਾਂ ਤੇਰਾ ਇਹ ਨਲਾਇਕ ਪੁੱਤ ਘਰ ਵਿੱਚ ਜਾਂ ਮੈਂ, ਜਿਸ ਨੂੰ ਮਰਜ਼ੀ ਐ ਘਰ ਵਿੱਚ ਰੱਖ ਲੈ।
ਮੈਂ ਰੋਜ਼-ਰੋਜ਼ ਇਸ ਦੀਆਂ ਬਦਮਾਸ਼ੀਆਂ ਹੱਥੋਂ ਬਹੁਤ ਤੰਗ ਆ ਗਿਆ ਹਾਂ। ਨਵੇਂ ਤੋਂ ਨਵਾਂ ਉਲਾਂਭਾ, ਹਰ ਰੋਜ਼ ਕਿਸੇ ਨਾ ਕਿਸੇ ਨਾਲ ਮਾਰ-ਕੁਟਾਈ, ਘਰੋਂ ਆਨੀ-ਬਹਾਨੀ ਪੈਸੇ ਲੈਣੇ ਤੇ ਸਕੂਲ ਆਏ ਤੀਏ ਦਿਨ ਗੈਰ-ਹਾਜ਼ਰ। ਮੈਥੋਂ ਇਸ ਨਾਲ ਰੋਜ਼ ਦਿਹਾੜੀ ਸਿਰ ਖਪਾਈ ਨਹੀਂ ਹੁੰਦੀ, ਨਾ ਹੀ ਇਸ ਤੋਂ ਸਿਨੇਮਾ ਦੇਖਣ ਲਈ ਰੁਪਏ ਚੋਰੀ ਕਰਵਾਏ ਜਾਂਦੇ ਹਨ। ਸੀਰੀਆਂ ਦੇ ਪੁੱਤਾਂ ਨੂੰ ਸਿਨੇਮਿਆਂ ਨਾਲ ਭਲਾ ਕੀ ਗਾੜ੍ਹੇ ਪਸੀਨੇ ਦੀ ਕਮਾਈ ਇਸ ਭੰਗ ਦੇ ਭਾੜੇ ਗਵਾਈ ਜਾਂਦੇ। ਬਚਨੋ, ਤੈਨੂੰ ਆਖ਼ਰੀ ਇੱਕੋ ਹੀ ਗੱਲ ਕਹਿੰਦਾ ਆਂ, ਜੋ ਲੰਬੜਾਂ ਦੇ ਬੁੜ੍ਹੇ ਨੇ ਕਹੀ ਐ ਮੈਨੂੰ ਕਿ ਇਸ ਨੂੰ ਬੱਚਾ ਪਲਟਨ ਵਿੱਚ ਭਰਤੀ ਕਰਵਾ ਦਈਏ, ਨਹੀਂ ਮੈਂ ਇਸ ਹੱਥੋਂ ਤੰਗ ਆ ਕੇ ਕਿਸੇ ਖੂਹ-ਖਾਤੇ ਵਿੱਚ ਛਾਲ ਮਾਰ ਦੇਵਾਂਗਾ। ਬਿਸ਼ਨੇ ਦੇ ਆਖ਼ਰੀ ਬੋਲਾਂ ਨੇ ਬਚਨੋ ਦੇ ਲੂੰ-ਕੰਡੇ ਖੜ੍ਹੇ ਕਰ ਦਿੱਤੇ ਤੇ ਉਸ ਨੂੰ ਆਪਣੇ ਪਤੀ ਦੇ ਫ਼ੈਸਲੇ ਨਾਲ ਸਹਿਮਤ ਹੋਣਾ ਹੀ ਪਿਆ, ਜੋ ਜੀਤੇ ਨੂੰ ਬੱਚਾ ਪਲਟਨ ਵਿੱਚ ਭਰਤੀ ਕਰਵਾ ਰੁੜਕੀ ਭੇਜ ਦਿੱਤਾ ਗਿਆ। ਘਰੋਂ ਗਿਆਂ ਤਾਂ ਅਜੇ ਜੀਤੇ ਨੂੰ ਮਸਾਂ ਇੱਕ ਸੱਤਾ ਹੀ ਹੋਇਆ ਸੀ, ਪਰ ਬਚਨੋ ਦੀ ਨੀਂਦ ਤਾਂ ਉਸੇ ਦਿਨ ਤੋਂ ਹਰਾਮ ਹੋ ਗਈ ਸੀ, ਜਿਸ ਦਿਨ ਉਸ ਨੇ ਆਪਣੇ ਸਖ਼ਤ ਸੁਭਾਅ ਦੇ ਪਤੀ ਦੀ ਹਾਂ ਵਿੱਚ ਹਾਂ ਮਿਲਾਈ ਸੀ। ਹੁਣ ਉਹ ਅੱਧੀ-ਅੱਧੀ ਰਾਤ ਤੱਕ ਤਾਰੇ ਗਿਣਦੀ ਰਹਿੰਦੀ ਤੇ ਫੇਰ ਆਪਣੇ ਪਤੀ ਬਿਸ਼ਨੇ ਦੇ ਮੰਜੇ ਵੱਲ ਨਿਗਾਹ ਮਾਰਦੀ ਤੇ ਧਿਆਨ ਨਾਲ ਉਸ ਦੇ ਘਰਾੜੇ ਸੁਣਦੀ। ਜਦ ਉਹ ਗੂੜ੍ਹੀ ਨੀਂਦ ਵਿੱਚ ਹੁੰਦਾ ਤਾਂ ਉਹ ਹੌਲੀ ਜਿਹੀ ਆਪਣੇ ਮੰਜੇ ਤੋਂ ਉੱਠਦੀ ਤੇ ਚੁਪਕੇ ਜਿਹੇ ਆਪਣੇ ਤੇਰਾਂ-ਚੌਦਾਂ ਵਰ੍ਹਿਆਂ ਦੇ ਪੁੱਤ ਜੀਤੇ ਨਾਲ ਜਾ ਸੌਂਦੀ। ਜੀਤਾ ਵੀ ਸਾਰਾ ਦਿਨ ਦੇ ਅਖੌਲੇ ਬੱਤੇ ਕੰਮਾਂ ਤੋਂ ਥੱਕ ਟੁੱਟ ਕੇ ਘੂਕ ਸੁੱਤਾ ਪਿਆ ਹੁੰਦਾ। ਬਚਨੋ ਚੁਪਕੇ ਜਿਹੇ ਉਸ ਨੂੰ ਆਪਣੀ ਛਾਤੀ ਨਾਲ ਘੁੱਟ ਲੈਂਦੀ। ਉਹਦਾ ਜੀਅ ਮਮਤਾ ਨਾਲ ਭਰਿਆ ਕਿਸੇ ਵਿਸ਼ਾਲ ਸਮੁੰਦਰ ਦੀ ਤਰ੍ਹਾਂ ਲਹਿਰਾਂ ਮਾਰਨ ਲੱਗਦਾ। ਉਹ ਆਪ ਮੁਹਾਰੇ ਬੋਲ ਉੱਠਦੀ, "ਜੀਤਿਆ, ਤੂੰ ਭਾਵੇਂ ਕਿੰਨਾ ਵੀ ਤਪਾਉਂਦਾ ਏਂ ਮੈਨੂੰ, ਪਰ ਮੇਰੇ ਦਿਲ ਵਿੱਚ ਤੇਰੇ ਲਈ ਬਹੁਤ ਮੋਹ ਐ, ਮਾਂ ਜੋ ਹੋਈ ਤੇਰੀ।" ਫੇਰ ਬਚਨੋ ਦੇ ਚੌੜੇ ਤੇ ਵਿਸ਼ਾਲ ਹਿਰਦੇ ਵਿੱਚੋਂ ਜੀਤੇ ਦੇ ਪਿਆਰ ਲਈ ਮਮਤਾ ਫੁੱਟ-ਫੁੱਟ ਰੋਣ ਲੱਗ ਪੈਂਦੀ। ਉਹ ਹੌਲੀ ਜਿਹੀ ਪਾਸਾ ਪਰਤ ਜੀਤੇ ਵੱਲੋਂ ਮੂੰਹ ਦੂਜੇ ਬਾਹੀ ਵੱਲ ਕਰ ਹੌਲੀ ਜਿਹੀ ਆਪਣੀ ਚੁੰਨੀ ਨਾਲ ਪਲਕਾਂ ਵਿੱਚ ਗਿਰਦੇ ਹੰਝੂ ਪੂੰਝਦੀ ਤੇ ਤੜਕਸਾਰ ਜਦੋਂ ਸ਼ਿਵ ਦਿਵਾਲੇ ਵਿੱਚ ਪੰਡਤ ਸ਼ੰਖ ਵਜਾਉਂਦਾ ਤਾਂ ਖੜਤਾਲ ਖੜਕਾਉਂਦਾ ਤਾਂ ਬਚਨੋ ਜੀਤੇ ਨਾਲੋਂ ਉੱਠ ਕੇ ਆਪਣੇ ਮੰਜੇ ਉੱਤੇ ਇਉਂ ਲੇਟ ਜਾਂਦੀ, ਜਿਵੇਂ ਸਿਰ ਉੱਤੇ ਆਏ ਸੂਰਜ ਉਸ ਨੂੰ ਭੋਰਾ ਸੋਧੀ ਨਾ ਹੋਵੇ। ਕਿੰਨੀਆਂ ਹੀ ਰਾਤਾਂ ਜੀਤੇ ਦੇ ਭਰਤੀ ਹੋਣ ਤੋਂ ਪਹਿਲਾਂ ਬਚਨੋ ਨੇ ਇਸੇ ਤਰ੍ਹਾਂ ਲੰਘਾਈਆਂ ਸਨ। ਉਹਨਾਂ ਵਿੱਚੋਂ ਇੱਕ ਰਾਤ ਤਾਂ ਬਚਨੋ ਲੱਖ ਯਤਨ ਕਰਨ 'ਤੇ ਵੀ ਨਹੀਂ ਸੀ ਭੁੱਲਦੀ। ਪੂਰਨਮਾਸ਼ੀ ਦੀ ਉਹ ਰਾਤ ਜਦ ਚੰਨ ਦੀ ਚਾਨਣੀ ਆਪਣੇ ਪੂਰੇ ਜੋਬਨ ਵਿੱਚ ਖਿੜੀ ਹੋਈ ਸੀ। ਵੇਲਾ ਅੱਧੀ ਰਾਤ ਤੋਂ ਉੱਤੇ ਹੋ ਚੁੱਕਿਆ ਸੀ। ਬਚਨੋ ਨੇ ਇੱਧਰ-ਉੱਧਰ ਵੀਹੀ 'ਚੋਂ ਡਹੇ ਮੰਜੇ ਉੱਤੇ ਇੱਕ ਸਰਸਰੀ ਜਿਹੀ ਨਿਗਾਹ ਮਾਰੀ। ਸਾਰਾ ਆਂਢ-ਗੁਆਂਢ ਘੂਕ ਸੁੱਤਾ ਪਿਆ ਸੀ। ਬੱਸ ਜਾਗ ਰਹੇ ਸਨ ਇਹ ਦੋਵੇਂ ਚੰਨ-ਚਾਨਣੀ, ਰਾਤ ਤੇ ਬਚਨੋ। ਉਸ ਰਾਤ ਜੀਤੇ ਦੇ ਜਾਣ ਵਿੱਚ ਅਜੇ ਤਿੰਨ ਦਿਨ ਤੇ ਦੋ ਰਾਤਾਂ ਬਾਕੀ ਸਨ।
ਸਿਰਫ਼ ਦੋ ਰਾਤਾਂ ਹੋਰ ਬਚਨੋ ਜੀਤੇ ਨਾਲ ਸੌਂ ਸਕਦੀ ਸੀ। ਇਹ ਸੋਚਦੀ ਹੋਈ ਬਚਨੋ ਪੋਲੇ ਜਿਹੇ ਆਪਣੇ ਮੰਜੇ ਤੋਂ ਉੱਠੀ ਤੇ ਝੱਟ ਜੀਤੇ ਨਾਲ ਜਾ ਕੇ ਲੇਟ ਗਈ। ਪਰ ਜਿਉਂ ਹੀ ਉਹ ਪਤੀ ਤੋਂ ਡਰਦੀ ਜੀਤੋ ਦੇ ਜੀਤੇ ਦੇ ਮੰਜੇ ਉੱਤੇ ਗਈ, ਜੀਤੇ ਦੇ ਮੂੰਹੋਂ ਉੱਭੜਵਾਏਂ ਨਿਕਲਿਆ, "ਚੋਰ ਚੋਰ।" ਝੱਟ ਬਚਨੋ ਉੱਠ ਬੈਠਦੀ ਹੋਈ ਬੋਲੀ, "ਚੋਰ ਨਹੀਂ ਪੁੱਤ, ਮੈਂ ਹਾਂ ਤੇਰੀ ਬੇਬੇ। ਬੇਬੇ, ਤੂੰ ਸੁੱਤੀ ਨਹੀਂ ਅਜੇ?" ਜੀਤੇ ਦੀ ਆਵਾਜ਼ ਸੁਣ ਕੇ ਕੋਲ ਪਈ ਕੰਮੋ ਵੀ ਉੱਠ ਪਈ, ਪਰ ਬਚਨੋ ਨੇ ਇਹ ਕਹਿ ਕੇ ਝੱਟ ਕੰਮੋ ਤੇ ਜੀਤੇ ਨੂੰ ਸੁਲਾ ਦਿੱਤਾ, "ਸੌਂ ਜਾਓ ਪੁੱਤ, ਅਜੇ ਸਵੇਰ ਨਹੀਂ ਹੋਈ।" ਤੇ ਆਪ ਉਹ ਫੇਰ ਹੌਲੀ ਜਿਹੇ ਜੀਤੇ ਨਾਲ ਜਾ ਲੇਟੀ। ਅੱਜ ਜੀਤੇ ਨੂੰ ਪਹਿਲੀ ਵਾਰ ਪਤਾ ਲੱਗਿਆ ਕਿ ਉਸ ਦੀ ਮਾਂ ਉਸ ਨਾਲ ਰੋਜ਼ ਰਾਤ ਨੂੰ ਚੋਰੀ-ਚੋਰੀ ਆਪਣੇ ਮੰਜੇ ਤੋਂ ਉੱਠ ਕੇ ਸੌਂਦੀ ਹੈ। ਜੀਤੇ ਨੇ ਮਾਂ ਦੀਆਂ ਅੱਖਾਂ ਵਿੱਚ ਭਰੇ ਹੰਝੂਆਂ ਨੂੰ ਮਹਿਸੂਸ ਕਰਦਿਆਂ ਸਭ ਸਮਝ ਲਿਆ ਸੀ ਕਿ ਉਹ ਕਿਉਂ ਰੋਂਦੀ ਹੈ, ਤਾਂਹੀਓਂ ਉਸਨੇ ਵੀ ਘੁੱਟ ਕੇ ਆਪਣੀ ਮਾਂ ਨੂੰ ਜੱਫੀ ਪਾ ਲਈ। ਫਿਰ ਕਿੰਨਾ ਹੀ ਚਿਰ ਬਚਨੋ ਜੀਤੇ ਦੀਆਂ ਗੱਲ੍ਹਾਂ ਨਾਲ ਮੂੰਹ ਲਾ ਕੇ ਉੱਤੇ ਕੋਸੇ-ਕੋਸੇ ਹੰਝੂ ਵਹਾਉਂਦੀ ਰਹੀ ਸੀ। ਬੁੱਧ-ਬੁੱਧ ਜੀਤੇ ਨੂੰ ਗਿਆਂ ਅੱਜ ਪੂਰੇ ਅੱਠ ਦਿਨ ਹੋ ਗਏ। ਜਿੱਦਣ ਦਾ ਜੀਤਾ ਗਿਆ ਸੀ, ਬਚਨੋ ਰੋਜ਼ ਰਾਤ ਦੇ ਪਹਿਲੇ ਪਹਿਰ ਬਾਹੀ ਉੱਤੇ ਮੂੰਹ ਰੱਖ ਇੱਕ ਵਾਰ ਤਾਂ ਜ਼ਰੂਰ ਰੋਂਦੀ ਸੀ, ਪਰ ਆਪਣੇ ਦੁੱਖ ਨੂੰ ਕਿਸੇ ਕੋਲ ਜ਼ਾਹਰ ਨਹੀਂ ਸੀ ਹੋਣ ਦਿੰਦੀ। ਕਿਸੇ ਨੂੰ ਕੀ ਦੱਸੇ, ਕੰਮੋ ਸਾਹਮਣੇ ਉਹ ਤਾਂ ਨਹੀਂ ਸੀ ਰੋਂਦੀ ਕਿ ਉਹ ਵੀ ਆਪਣੇ ਵੀਰ ਦੀ ਯਾਦ ਵਿੱਚ ਰੋ ਪਊਗੀ, ਤੇ ਆਪਣੇ ਪਤੀ ਬਿਸ਼ਨੇ ਅੱਗੇ ਤਾਂ ਅੱਖ ਗਿੱਲੀ ਕਰਨ ਦਾ ਸਵਾਲ ਨਹੀਂ ਸੀ। ਉਸ ਕੋਲ ਤਾਂ ਉਹ ਹਮੇਸ਼ਾ ਡਬਡਬਾਈ ਅੱਖਾਂ ਵਿੱਚ ਵਹਿੰਦੇ ਹੰਝੂਆਂ ਨੂੰ ਲੁਕਾਉਂਦੀ ਰਹਿੰਦੀ, ਕਿਉਂਕਿ ਉਸ ਨੂੰ ਮਾਂ ਦੇ ਦਿਲ ਦਾ ਕੀ ਪਤਾ। ਉਹ ਤਾਂ ਇੱਕ ਪਿਓ ਸੀ, ਉਹ ਵੀ ਪੱਥਰ ਦਿਲ ਪਿਓ ਜੋ ਨਾ ਕਦੇ ਕਿਸੇ ਲਈ ਪਿਘਲਿਆ ਸੀ ਤਾਂ ਨਾ ਪਿਘਲਣ ਦੀ ਆਸ ਹੀ ਸੀ। ਉਸ ਦੇ ਇੰਨੇ ਸਖ਼ਤ ਸੁਭਾਅ ਕਰਕੇ ਹੀ ਤਾਂ ਜੀਤਾ ਵਿਗੜਿਆ ਸੀ। ਬਿਸ਼ਨਾ ਜੀਤਾ ਦੇ ਵਿਗੜਨ ਦਾ ਸਾਰਾ ਦੋਸ਼ ਹਮੇਸ਼ਾ ਉਸ ਦੀ ਮਾਂ ਬਚਨੋ 'ਤੇ ਹੀ ਲਾਉਂਦਾ ਸੀ। ਜਦੋਂ ਵੀ ਜੀਤਾ ਕੋਈ ਪੁੱਠੀ ਸਿੱਧੀ ਇੱਲਤ ਕਰਦਾ ਤਾਂ ਬਿਸ਼ਨਾ ਜੀਤੇ ਨੂੰ ਧੌੜੀ ਦੀ ਜੁੱਤੀ ਨਾਲ ਕੁੱਟਦਾ ਤੇ ਪਿੱਛੋਂ ਇਹ ਗੱਲ ਜ਼ਰੂਰ ਕਹਿੰਦਾ, "ਬਚਨੀਏ, ਤੈਂ ਇਸ ਕੁੱਤੇ ਨੂੰ ਸਿਰ ਚੜ੍ਹਾ ਰੱਖਿਆ, ਤੇਰੇ ਲਾਡਾਂ ਨੇ ਪੱਟਿਆ ਇਸ ਨੂੰ।" ਉਸ ਨੇ ਜੀਤੇ ਦੇ ਜਾਣ ਸਮੇਂ ਸਾਫ਼ ਬਚਨੋ ਨੂੰ ਕਹਿ ਦਿੱਤਾ ਸੀ, "ਮਰਜ਼ੀ ਐ ਭਰਤੀ ਕਰਵਾ, ਮਰਜ਼ੀ ਐ ਨਾ, ਪਰ ਪਿੱਛੋਂ ਅੱਖਾਂ ਵਿੱਚ ਘਸੁੰਨ ਦੇ ਦੇ ਰੋਈਂ, ਮੈਥੋਂ ਬੁਰਾ ਕੋਈ ਨਹੀਂ ਹੋਣਾ।" ਇਸ ਗੱਲੋਂ ਡਰਦੀ ਉਹ ਬਿਸ਼ਨੇ ਅੱਗੇ ਜੀਤੇ ਦੀ ਕੋਈ ਗੱਲ ਵੀ ਨਹੀਂ ਸੀ ਛੇੜਦੀ। ਰੋਣਾ ਤਾਂ ਇੱਕ ਪਾਸੇ ਰਿਹਾ, ਹੁਣ ਜਦੋਂ ਵੀ ਉਹ ਗਲੀ ਵਿੱਚ ਜੀਤੇ ਦੇ ਹਾਣੀਆਂ ਨੂੰ ਖੇਡਦਾ ਕੁੱਦਦਾ ਜਾਂ ਸਕੂਲ ਆਉਂਦੇ ਜਾਂਦੇ ਦੇਖਦੀ, ਉਸ ਦਾ ਜੀਅ ਭਰ ਆਉਂਦਾ। ਉਹ ਹੱਥ ਦਾ ਕੰਮ ਵਿੱਚੇ ਛੱਡ ਦੂਰ ਤੱਕ ਜਾਂਦੇ ਨਿਆਣਿਆਂ ਵੱਲ ਵੇਖਦੀ ਰਹਿੰਦੀ, ਫਿਰ ਅੰਦਰਲੀ ਕੋਠੜੀ ਵਿੱਚ ਜਾ ਲੁਕ-ਲੁਕ ਰੋਂਦੀ। ਅੱਜ ਵੀ ਜਦੋਂ ਉਹ ਅੰਦਰਲੀ ਕੋਠੜੀ ਵਿੱਚ ਰੋ ਰਹੀ ਸੀ, ਉਸਨੂੰ ਬਾਹਰੋਂ ਫੇਰ ਜੀਤੇ ਦੀ ਉਹੀ ਆਵਾਜ਼ ਸੁਣਾਈ ਦਿੱਤੀ, ਜੋ ਅਕਸਰ ਉਸਨੂੰ ਦਿਨ ਵਿੱਚ ਕਈ ਵਾਰ ਸੁਣਾਈ ਦਿੰਦੀ ਸੀ। ਉਸਨੇ ਝੱਟ ਭੱਜ ਕੇ ਡਿਉਢੀ ਦਾ ਬੂਹਾ ਖੋਲ੍ਹਿਆ। ਬਾਹਰ ਤਾਂ ਸੱਚਮੁੱਚ ਕੋਈ ਨਹੀਂ ਸੀ। ਉਸਨੇ ਇੱਧਰ-ਉੱਧਰ ਗਲੀ ਦੇ ਅੰਤ ਤੱਕ ਦੇਖਿਆ, ਪਰ ਬੀਹੀ ਵਿੱਚ ਇੱਕ ਵੀ ਨਿਆਣਾ ਨਹੀਂ ਸੀ। ਪਤਾ ਨਹੀਂ ਇਹ ਨਿਆਣੇ ਦੀ ਆਵਾਜ਼ ਉਸਦੇ ਕੰਨੀਂ ਕਿੱਥੋਂ ਆ ਪੈਂਦੀ। ਉਹ ਅੰਦਰ ਆ ਕੇ ਚੁੱਲ੍ਹੇ ਅੱਗੇ ਬੈਠ ਗਈ। ਇੰਨੇ ਵਿੱਚ ਕੰਮੋ ਵਾਪਸ ਮੁੜ ਆਈ ਤੇ ਬੋਲੀ, "ਬੇਬੇ, ਲਾਲ ਰੰਗ ਦੇ ਰੇਸ਼ਮ ਦੀ ਰੀਲ ਤਾਂ ਮੈਂ ਘਰ ਹੀ ਭੁੱਲ ਗਈ ਸੀ।" ਬਚਨੋ ਬਿਨਾਂ ਹਾਂ-ਹੂੰ ਕੀਤਿਆਂ ਚੁੱਲ੍ਹੇ ਮੂਹਰੇ ਬੈਠੀ ਭਾਂਡੇ ਮਾਂਜਦੀ ਰਹੀ। ਕੰਮੋ ਨੇ ਰੀਲ ਅੰਦਰੋਂ ਲਿਆਉਂਦਿਆਂ ਮਾਂ ਦੀਆਂ ਅੱਖਾਂ ਵਿੱਚ ਝਾਕਣ ਦੀ ਕੋਸ਼ਿਸ਼ ਕੀਤੀ, ਪਰ ਬਚਨੋ ਨੇ ਆਪਣੀਆਂ ਡਬਡਬਾਈਆਂ ਅੱਖਾਂ ਨੂੰ ਕੰਮੋ ਕੋਲੋਂ ਲੁਕਾਉਣ ਦੀ ਪੂਰੀ ਕੋਸ਼ਿਸ਼ ਕੀਤੀ। ਕੰਮੋ ਸਭ ਕੁਝ ਸਮਝ ਗਈ ਸੀ। ਲਾਲ ਰੇਸ਼ਮ ਦੀ ਰੀਲ ਸੂਈ ਵਿੱਚ ਟੰਗਦੇ ਕੰਮੋ ਬੋਲੀ, "ਬੇਬੇ, ਜੇ ਤੇਰਾ ਜੀਅ ਨਹੀਂ ਸੀ ਕਰਦਾ ਜੀਤੇ ਨੂੰ ਭੇਜਣ ਦਾ, ਤਾਂ ਤੂੰ ਬਾਪੂ ਨੂੰ ਸਾਫ਼ ਕਿਉਂ ਨਾ ਕਿਹਾ ਕਿ ਅਸੀਂ ਨਹੀਂ ਜੀਤੇ ਨੂੰ ਬੱਚਾ ਪਲਟਨ ਵਿੱਚ ਭਰਤੀ ਕਰਵਾਉਣਾ?" ਇਹ ਕਿਵੇਂ ਕਹਿ ਦਿੰਦੀ, "ਪੁੱਤ, ਤੇਰੇ ਪਿਓ ਅੱਗੇ ਮੇਰੀ ਗਈ ਐ ਪੇਸ਼ਗੋਈ? ਗੱਲ ਕਰਨ ਦੀ ਜੇ ਹਿੰਮਤ ਹੁੰਦੀ ਤਾਂ ਅੱਜ ਇਹ ਨੌਬਤ ਹੀ ਕਿਉਂ ਆਉਂਦੀ? ਮੇਰਾ ਤਾਂ ਡਰਦੀ ਦਾ ਸਾਹ ਨਹੀਂ ਨਿਕਲਦਾ ਉਸਦੇ ਅੱਗੇ। ਉਸਦੇ ਇੰਨੇ ਸਖ਼ਤ ਸੁਭਾਅ ਦਾ ਨਤੀਜਾ ਹੀ ਤਾਂ ਅੱਜ ਜੀਤਾ ਇੰਨਾ ਵਿਗੜਿਆ। ਹੱਦੋਂ ਵੱਧ ਸਖ਼ਤੀ ਬੰਦੇ ਨੂੰ ਵਿਗਾੜਦੀ ਐ ਧੀਏ, ਤੇ ਪਿਆਰ ਉਸਨੂੰ ਸੰਵਾਰਦਾ। ਪਰ ਸੱਚ ਤਾਂ ਇਹ ਹੈ ਕਿ ਬੇਬੇ ਕਿ ਹੱਦੋਂ ਵੱਧ ਪਿਆਰ ਵੀ ਮਾੜਾ ਹੁੰਦਾ, ਉਹ ਵੀ ਬੱਚੇ ਨੂੰ ਵਿਗਾੜਦਾ।" ਕੰਮੋ ਹੁਣ ਆਪਣੀ ਬੇਬੇ ਬਚਨੋ ਨੂੰ ਸਮਝਾ ਰਹੀ ਸੀ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ।